ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗਾ ਸੰਡੇ ਤੇ ਅੱਜ ਆਪਾਂ ਕੁਛ ਨਾ ਕੁਛ ਸਪੈਸ਼ਲ ਬਣਾਵਾਂਗੇ। ਤੇ ਅੱਜ ਆਪਾਂ ਬਣਾ ਰਹੇ ਹਾਂ ਅਲਸੀ ਦੀਆਂ ਪਿੰਨੀਆਂ ਤੇ ਮੰਮਾ ਬਣਾਉਣਗੇ ਤੇ ਮੈਂ ਵੀਡੀਓ ਬਣਾਉਂ ਤੇ ਫਿਰ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਰੈਸਪੀ। ਹੁਣ ਸਰਦੀਆਂ ਸ਼ੁਰੂ ਹੋ ਰਹੀਆਂ ਤੇ ਹਮੇਸ਼ਾ ਕੁਛ ਨਾ ਕੁਛ ਬਣਦਾ ਰਹੂਗਾ। ਅਲਸੀ ਦਾ ਤੁਹਾਨੂੰ ਵੀ ਪਤਾ ਹੈ ਸਾਰਿਆਂ ਨੂੰ ਕਿ ਸੁਪਰਫੀਸ਼ੀਅਲ ਯੂਜ਼ ਵੀ ਬਹੁਤ ਹੈ ਇਹਦਾ ਤੇ ਖਾਣ ਲਈ ਵੀ ਬਹੁਤ ਵਧੀਆ ਹੈ ਨਾ। ਤਾਂ ਸਿੰਪਲ ਜਿਹੀ ਇੱਕ ਰੈਸਪੀ ਤੁਹਾਨੂੰ ਦਿਖਾਉਣੀ ਹੈ ਜਿਹੜੀ ਕਿ ਬਹੁਤ ਹੀ ਹੈਲਦੀ ਹੈ for skin, for heart, for cholesterol and so and so so many things, ਠੀਕ ਹੈ। ਤੇ ਬਹੁਤ ਸਾਰੀਆਂ ਮਤਲਬ ਇਹਦੇ ਬੈਨੀਫਿਟਸ ਹੈਗੇ ਨੇ ਤੇ ਸ਼ੂਗਰ ਲਈ ਸਪੈਸ਼ਲੀ ਬਹੁਤ ਅੱਛੀ ਹੈ, ਬਟ ਕਿਉਂਕਿ ਇਹਦੇ 'ਚ ਥੋੜ੍ਹਾ ਜਿਹਾ ਅਸੀਂ ਮਤਲਬ ਮਿੱਠਾ ਵੀ ਪਾਵਾਂਗੇ ਤਾਂ ਸ਼ੂਗਰ ਵਾਲਾ ਬੰਦਾ ਮਿੱਠੇ ਦੀ ਮਾਤਰਾ ਹੋਰ ਘੱਟ ਕਰ ਸਕਦਾ ਹੈ ਜਾਂ ਫਿਰ ਅਵੋਇਡ ਕਰ ਸਕਦਾ, ਤਾਂ ਬਹੁਤ ਚੰਗੀ ਗੱਲ ਹੈ ਕਿਉਂਕਿ ਸਿਆਣਾ ਬੰਦਾ ਤਾਂ ਦਵਾਈ ਵਾਂਗੂ ਖਾ ਹੀ ਲੈਂਦਾ। ਤੇ ਬਾਕੀ ਤੁਸੀਂ ਅਲਸੀ ਨੂੰ ਇੱਕ ਹੋਰ ਤਰੀਕੇ ਨਾਲ ਵੀ ਵਰਤ ਸਕਦੇ ਹੋ। ਅਲਸੀ ਦਾ ਤੁਸੀਂ ਭੁੰਨ ਕੇ ਪਾਊਡਰ ਬਣਾ ਕੇ ਰੱਖ ਲਓ, ਉਹਨੂੰ ਤੁਸੀਂ ਦਹੀਂ 'ਚ ਪਾ ਲਓ, ਉਵੇਂ ਵੀ ਖਾ ਸਕਦੇ ਆ, ਜਾਂ ਤੁਸੀਂ ਆਟੇ 'ਚ ਗੁੰਨ ਲਓ, ਠੀਕ ਹੈ। ਇੱਕ ਮਤਲਬ ਮੰਨ ਲਓ ਜੇ ਤੁਸੀਂ ਚਾਰ ਦੋ ਬੰਦੇ ਹੋ ਤਾਂ ਦੋ ਚਮਚੇ ਪਾ ਲਓ ਆਟੇ 'ਚ, ਜੇ ਆਪਾਂ ਇੱਕ ਡੰਗ ਦਾ ਆਟਾ ਗੁੰਨਦੇ ਹਾਂ, ਠੀਕ ਹੈ, ਤਾਂ ਉਸ ਤਰੀਕੇ ਨਾਲ ਵੀ ਤੁਸੀਂ ਈਜ਼ੀਲੀ ਇਹਨੂੰ ਅਲਸੀ ਨੂੰ ਖਾ ਸਕਦੇ ਹੋ। ਤੇ ਜੇ ਤੁਸੀਂ ਸ਼ੌਕੀਨ ਹੋ ਸਾਡੀ ਮੰਮੀ ਵਾਂਗੂ ਬਣਾਉਣ ਦੇ ਪਿੰਨੀਆਂ ਪੁੰਨੀਆਂ ਦੇ, ਫਿਰ ਤੁਸੀਂ ਪਿੰਨੀਆਂ ਬਣਾ ਸਕਦੇ ਹੋ। ਬੱਚੇ ਛੋਟੇ ਕਿਉਂਕਿ ਉਹ ਇਸ ਤਰ੍ਹਾਂ ਨਹੀਂ ਖਾਂਦੇ ਹੈਗੇ ਇਸ ਤਰ੍ਹਾਂ ਦੀਆਂ ਚੀਜ਼ਾਂ। ਤੇ ਲਓ ਕਰਦੇ ਹਾਂ ਸ਼ੁਰੂ, ਕੈਮਰਾ ਕਰਦੀ ਹਾਂ ਮੈਂ ਉਧਰ, ਠੀਕ ਹੈ ਜੀ। ਹਾਂਜੀ,
ਮੈਂ ਤਾਂ ਆਹ ਜਿਹੜੇ ਬਣਾਉਣੀ ਆ ਨਾ alsi ਦੇ ladoo, ਉਹਦੇ ਲਈ ਲਈ ਹੈ ਜੀ ਅੱਧਾ ਕਿਲੋ, ਅੱਧਾ ਕਿਲੋ ਅਲਸੀ ਹੈ ਜੀ। ਇਹਨੂੰ ਸਾਫ਼ ਕਰ ਲਿਆ ਚੰਗੀ ਤਰ੍ਹਾਂ ਤੇ ਆਹ ਥੋੜੇ ਜਿਹੇ ਮਖਾਣੇ ਅੰਦਾਜ਼ੇ ਨਾਲ ਲੈ ਲਏ ਜਿੰਨੇ ਹੈਗੇ। ਇਹਦੇ ਵਿੱਚ ਪੰਜ ਸੌ ਗ੍ਰਾਮ ਜੇ ਸੂਜੀ ਆ ਸੌਰੀ ਅਲਸੀ ਹੈ ਤਾਂ ਉਹਦੇ ਵਿੱਚ ਚਾਰ ਸੌ ਗ੍ਰਾਮ ਗੁੜ ਪੈਂਦਾ, ਠੀਕ ਹੈ ਜੀ। ਬਾਕੀ ਆਹ ਚੀਜ਼ਾਂ ਜੇ ਹੈ ਤਾਂ ਪਾ ਲਓ, ਆਪਸ਼ਨਲ ਨੇ, ਮੇਰੇ ਕੋਲੇ ਸੀਗੀਆਂ ਮੈਂ ਪਾ ਲਈਆਂ, ਜਿੰਨਾ ਹੋਵੇ ਓਨਾ ਪਾ ਲਓ। ਅਖਰੋਟ, ਆ ਬਦਾਮ ਨੇ, ਪਾਉਂਗੇ ਤਾਂ ਬਹੁਤ ਅੱਛਾ, ਇਹਨਾਂ ਦੇ ਆਪਦੇ ਫਾਇਦੇ ਨੇ ਨਾ ਨਾਲ ਵਿੱਚ ਹੀ। ਤੇ ਆਹ ਹੈਗਾ ਗਾ ਕਾਜੂ ਤੇ ਆਹ ਕੱਦੂਕਸ ਕੀਤਾ ਹੋਇਆ ਸੁੱਕਾ ਨਾਰੀਅਲ ਹੈ ਜਿਹੜਾ ਉਹ ਹੈ। ਬਸ ਆਹੀ ਨੇ ਜੀ ਚੀਜ਼ਾਂ ਪੈਂਦੀਆਂ। ਇੱਕ ਆ ਥੋੜਾ ਜਿਹਾ ਦੇਸੀ ਘੀ ਹੈ। ਹੈਂ ਦਾਖਾਂ, ਇਹ ਦਾਖਾਂ ਸਭ ਤੋਂ ਪਿੱਛੋਂ ਪਾਉਣੀਆਂ ਨੇ ਜਦੋਂ ਬਣ ਗਿਆ। ਤੇ ਹੁਣ ਆ ਕੜਾਹੀ ਰੱਖੀ ਹੋਈ ਹੈ ਇਹਦੇ ਉੱਤੇ ਤੇ ਇਹਨੂੰ ਆਪਾਂ ਗੈਸ ਜਲਾ ਲੈਂਦੇ ਹਾਂ। ਇਹਦੇ ਵਿੱਚ ਕੁਝ ਨਹੀਂ ਪਾਉਣਾ, ਸਾਰੀ ਆਹ ਅਲਸੀ ਪਾ ਕੇ ਡਰਾਈ ਰੋਸਟ ਕਰ ਲੈਣੀ।
ਇਹਦੇ ਵਿੱਚ ਇਹ ਬਸ ਇਹਨੂੰ ਮੀਡੀਅਮ ਤੋਂ ਲੋ ਤੱਕ ਇਹਦੀ ਫਲੇਮ ਰੱਖਣੀ ਹੈ ਤੇ ਇਸ ਨੂੰ ਹਿਲਾਉਂਦੇ ਰਹਿਣਾ। ਛੇ ਸੱਤ ਮਿੰਟ ਵਿੱਚ ਇਹਦੇ ਵਿੱਚੋਂ ਚਟਕਣ ਦੀ ਆਵਾਜ਼ ਆਉਣ ਲੱਗ ਜਾਊ। ਜਦੋਂ ਉਹ ਚਟ ਚਟ ਜਾਂ ਆਵਾਜ਼ ਆਈ, ਉਸ ਤੋਂ ਬਾਅਦ ਇਹਨੂੰ ਬੰਦ ਕਰ ਕਰ ਦੇਣਾ। ਉਦੋਂ ਸਮਝ ਲਓ ਕਿ ਤੁਹਾਡੀ ਜਿਹੜੀ ਅਲਸੀ ਹੈ ਉਹ ਰੋਸਟ ਹੋ ਗਈ। ਲੋ ਤੋਂ ਮੀਡੀਅਮ ਰੱਖਣੀ ਹੈ। ਠੰਡਾ ਹੋ ਜਾਊਗਾ, ਫਿਰ ਅਸੀਂ ਇਹਨੂੰ ਮਿਕਸੀ ਚੋਂ ਇਹਦਾ ਇਹਨੂੰ ਗ੍ਰਾਈਂਡ ਕਰਨਾ ਹੈ, ਬਰੀਕ ਕਰ ਲੈਣਾ, ਤਾਂ ਫਿਰ ਬੜੀ ਅੱਛੀ ਹੋ ਜਾਂਦੀ ਹੈ। ਜੇ ਥੋੜੀ ਜਿਹੀ ਘੱਟ ਹੋਵੇ ਨਾ, ਤਾਂ ਇਹਦਾ ਛਿਲਕਾ ਜਿਹਾ ਜਿਹੜਾ ਉੱਪਰਲਾ ਉਹ ਥੋੜਾ ਜਿਹਾ ਹਾਰਡ ਹੁੰਦਾ, ਉਹਨੂੰ ਫਿਰ ਗ੍ਰਾਈਂਡ ਕਰਨ 'ਚ ਥੋੜਾ ਜਿਹਾ ਦਿੱਕਤ ਆਉਂਦੀ।
ਲੱਗੀ ਆਵਾਜ਼ ਆਉਣ।
ਆਹ ਦੇਖੋ ਜੀ, ਹੁਣ ਤੁਹਾਨੂੰ ਆਵਾਜ਼ ਆ ਰਹੀ ਹੈ ਨਾ, ਇਹ ਆ ਹੋ ਗਈ ਹੁਣ ਤਿਆਰ। ਤੇ ਹੁਣ ਆਪਾਂ ਇਹ ਬੰਦ ਕਰ ਦਿੰਦੇ ਹਾਂ, ਗੈਸ ਬੰਦ ਕਰਤੀ ਜੀ। ਇਹਨੂੰ ਥੋੜਾ ਜਿਹਾ ਹੋਰ ਕੋਈ ਦਾਣਾ ਰਹਿ ਨਾ ਗਿਆ ਹੋਵੇ ਭੁੱਜਣ ਤੋਂ, ਆਪਾਂ ਹਿਲਾ ਕੇ ਇਸ ਨੂੰ ਆਪਾਂ ਇਹਦੇ ਵਿੱਚ ਕੱਢ ਲੈਣਾ ਜੀ। ਹੁਣ ਇਸੇ ਕੜਾਹੀ ਨੂੰ ਫੇਰ ਉਹਦੇ ਰੱਖ ਕੇ ਗੈਸ ਤੇ ਵਿੱਚੋਂ ਥੋੜਾ ਸਾਫ਼ ਕਰਕੇ ਥੋੜਾ ਜਿਹਾ ਇਹਦੇ ਵਿੱਚ ਘੀ ਪਾ ਲੈਣਾ, ਇੱਕ ਚਮਚਾ ਪਾ ਲਓ ਬਸ।
ਦੇਸੀ ਘਿਓ ਪਾ ਰਹੇ?
ਦੇਸੀ ਘਿਓ ਹੈ ਜੀ। ਬਸ ਡੇਢ ਕੁ ਚਮਚਾ ਪਾ ਕੇ, ਵਿੱਚ ਪਾ ਕੇ ਨਾ ਜੀ ਬਦਾਮ, ਸਾਰੀਆਂ ਚੀਜ਼ਾਂ ਅੱਡ ਅੱਡ ਰੋਸਟ ਕਰ ਲਈਆਂ, ਕਿਉਂਕਿ
ਸਭ ਦਾ ਰੋਸਟਿੰਗ ਪੁਆਇੰਟ ਅਲੱਗ ਅਲੱਗ ਹੁੰਦਾ।
ਅਲੱਗ-ਅਲੱਗ ਹੁੰਦਾ। ਇਹ ਥੋੜੇ ਜਿਹੇ ਨਾ ਇਹਦੇ ਵਿੱਚ ਤੇਲ ਘਿਓ ਐਬਜ਼ੌਰਬ ਨਹੀਂ ਕਰਨਗੇ ਨਾ, ਬਦਾਮਾਂ ਦਾ ਆਪਦਾ ਹੀ ਵਿੱਚ ਵੀ ਘਿਓ ਤੇਲ ਹੁੰਦਾ ਨਾ, ਤੇ ਇਹ ਸਿਰਫ ਥੋੜੇ ਜਿਹੇ ਫੁੱਲ ਜੇ ਜਾਣਗੇ ਜਦੋਂ ਇਹ ਬਣ ਗਏ।
ਫਲੇਮ ਹਾਈ ਨਹੀਂ ਕਰਨੀ, ਲੋ ਮੀਡੀਅਮ ਤੇ ਹੈ।
ਹਾਂਜੀ, ਇਹ ਲੋ ਤੇ ਹੀ ਰੱਖਣਾ ਹੈ ਬਸ ਫਿਰ।
ਲੋ ਮੀਡੀਅਮ ਦੇ ਉੱਤੇ ਹੀ ਕਰ ਰਹੇ ਹਾਂ।
ਹਾਂ, ਹੁਣ ਇਹਨਾਂ ਨੂੰ ਆਪਾਂ ਇੱਕ ਡੋਂਗੇ 'ਚ ਕੱਢ ਲਾਂਗੇ, ਸਾਰੇ ਇੱਕੋ ਇੱਕੋ ਹੀ ਭਾਂਡੇ ਵਿੱਚ ਹੀ ਕੱਢ ਲੈਣਾ।
ਦੂਜੀ ਲੈ ਲਓ ਕੜਛੀ, ਜਿਹਦੇ ਚ ਘਿਓ ਪੁਣਿਆ ਜਾਂਦਾ ਹੈ ਨਾ।
ਇਹ ਕਾਜੂ ਰੰਗ ਬਦਲਣ ਜੇ ਲੱਗੇ ਨੇ, ਥੋੜੇ ਜਿਹੇ ਰੈਡਿਸ਼ ਬਰਾਊਨ ਜੇ ਹੋ ਰਹੇ ਨੇ। ਬਸ ਹੁਣ ਆਪਾਂ ਇਹਨਾਂ ਨੂੰ ਇਹਨਾਂ ਬਦਾਮਾਂ ਦੇ ਨਾਲ ਹੀ ਕੱਢ ਲਾਂਗੇ।
ਅਖਰੋਟ।
ਬਸ ਅਖਰੋਟ ਵੀ ਥੋੜਾ ਜਿਹਾ ਉਹ ਹੈ ਨਾ, ਇਹ ਨਾ ਵੀ ਥੋੜੇ ਜਿਹੇ ਕਰੰਚੀ ਹੋ ਜਾਂਦੇ ਨੇ ਥੋੜੇ ਜਿਹੇ, ਉਹਦੇ ਵਿੱਚ ਵੀ ਆਪਾਂ ਪਲਸ ਮੋਡ ਤੇ ਹੀ ਇਹਨਾਂ ਨੂੰ ਕ੍ਰਸ਼ ਕਰਾਂਗੇ।
ਥੋੜੇ ਜਿਹੇ ਹੋ ਜਾਂਦੇ ਬਸ, ਇਹਨਾਂ ਨੂੰ ਰੋਸਟ ਕਰਨ ਦਾ ਮਤਲਬ ਹੁੰਦਾ ਕਿ ਮਿਕਸੀ 'ਚ ਪਾਓ ਤਾਂ ਸੌਖਾ ਕੰਮ ਹੁੰਦਾ ਹੈ। ਜਿਹੜਾ ਅਖਰੋਟ ਹੈ, ਮੈਨੂੰ ਲੱਗਦਾ ਇਹ ਸਭ ਤੋਂ ਘੱਟ ਯੂਜ਼ ਕਰਦੇ ਹਾਂ ਆਪਾਂ ਰੂਟੀਨ ਲਾਈਫ ਦੇ ਵਿੱਚ, ਤਾਂ ਗੋਡਿਆਂ ਵਾਸਤੇ ਬਹੁਤ ਵਧੀਆ ਹੁੰਦਾ ਹੈ, ਜੋੜਾਂ ਜੋੜਾਂ ਵਾਸਤੇ।
ਹਾਂ, ਇਹ ਤਾਂ ਹਾਂ, ਯੈਸ ਯੈਸ, ਬ੍ਰੇਨ ਲਈ ਵੀ ਬਹੁਤ ਅੱਛੇ ਹੁੰਦੇ ਆ ਜੇ ਬੱਚੇ ਪੜ੍ਹਦੇ ਨੇ ਨਾ ਤੇ।
ਇਹਦੀ ਸ਼ਕਲ ਵੀ ਬ੍ਰੇਨ ਵਰਗੀ ਹੁੰਦੀ ਹੈ, ਇਹਦੀ ਸ਼ਕਲ ਵੀ ਬ੍ਰੇਨ ਵਰਗੀ ਹੁੰਦੀ ਹੈ, ਦਿਮਾਗ ਵਰਗੀ ਸ਼ਕਲ ਹੁੰਦੀ, ਦਿਮਾਗ ਇਦਾਂ ਦਾ ਹੀ ਹੁੰਦਾ ਜਦੋਂ ਦੀ ਇਹਦੀ ਸ਼ਕਲ ਹੈ, ਤੇ ਦਿਮਾਗ ਲਈ ਬਹੁਤ ਵਧੀਆ ਹੁੰਦੀ ਹੈ।
ਹਾਂਜੀ ਹਾਂ। ਲਓ ਜੀ, ਹੁਣ ਆਪਾਂ ਇਹ ਬੰਦ ਕਰਤਾ। ਹੁਣ ਆਪਾਂ ਇਹਦੇ ਚ ਪਾ ਲੈਂਦੇ ਆ। ਇਹ ਵੀ ਭੁੰਨ ਲਏ ਜੀ। ਹੁਣ ਥੋੜੇ ਜਿਹੇ ਇਹਨਾਂ ਨੂੰ ਰੋਸਟ ਇਹਦੇ ਵਿੱਚ ਹੀ ਪਾ ਕੇ।
ਹੁਣ ਮਖਾਣੇ ਹੈ।
ਮਖਾਣੇ, ਮਖਾਣਿਆਂ ਦਾ ਕੁਛ ਨਹੀਂ, ਮਖਾਣੇ ਬਹੁਤ ਫਾਇਦੇਮੰਦ ਹੈ। ਇਹ ਫੁੱਲ ਆਫ ਕੈਲਸ਼ੀਅਮ ਹੁੰਦੇ ਨੇ, ਤਾਂ ਤੁਸੀਂ ਜ਼ਿਆਦਾ ਪਾਉਣੇ ਹੋਣ ਜ਼ਿਆਦਾ ਵੀ ਪਾ ਸਕਦੇ ਹੋ, ਇਹਦੀ ਕੋਈ ਮਤਲਬ ਲਿਮਿਟ ਨਹੀਂ ਹੈਗੀ। ਜਿੰਨਾ ਕੈਲਸ਼ੀਅਮ ਖਾਓਗੇ ਉਨੀਆਂ ਤੁਹਾਡੀਆਂ ਗੋਡੇ ਗਿੱਟੇ ਹੱਡੀਆਂ ਸਟਰੋਂਗ ਰਹਿਣਗੀਆਂ, ਤੇ ਬੈਸਟ ਸੋਰਸ ਹੈਗਾ ਕੈਲਸ਼ੀਅਮ ਦਾ ਇਹ।
ਸਾਰੇ ਜਿਹੜੇ ਨਟਸ ਹੁੰਦੇ ਨੇ, ਇਹਨਾਂ 'ਚ ਫੈਟੀ ਐਸਿਡਸ ਵਗੈਰਾ ਜਿਹੜੇ ਆਪਾਂ ਨੂੰ ਚਾਹੀਦੇ ਹੈ, ਤੇ ਨਾਲ ਫਾਈਬਰ ਵਗੈਰਾ ਸਾਰਾ ਬਹੁਤ ਹੁੰਦਾ ਹੈ, ਤੇ ਅਲਸੀ ਦੇ ਛਿਲਕੇ ਵਿੱਚ ਵੀ ਫਾਈਬਰ ਬਹੁਤ ਹੁੰਦਾ ਹੈ। ਬਹੁਤ ਮਤਲਬ ਗੁੱਡ ਚੀਜ਼ ਹੈ ਅਲਸੀ।
ਇਹਨੂੰ ਠੰਡਾ ਹੋ ਜੇ ਥੋੜਾ ਜਿਹਾ, ਬਸ ਫਿਰ ਆਪਾਂ ਇਹਨਾਂ ਨੂੰ
ਮੈਂ ਬਣਾ ਦਿਆਂ ਇਹ ਤਾਂ ਸਾਰੀ ਇਕੱਠੀ ਕਰ ਦੋ, ਆਹ ਕਰ ਦੇਣੀ ਹੈ, ਆਹ ਕਰ।
ਨਾ, ਹਾਂ, ਇਹ ਇਕੱਠਾ ਕਰਕੇ ਬਰਾਊਨ, ਬਸ ਫਿਰ ਆ ਠੰਡਾ ਹੋ ਜਾਂਦੀ ਹੈ, ਇਹਨੂੰ ਵੀ ਉਹ ਕਰਨਾ ਹੈ ਗ੍ਰਾਈਂਡ। ਇਹ ਕੈਲਸ਼ੀਅਮ ਤਾਂ ਜੀ ਭਾਵੇਂ ਤੁਸੀਂ ਵੈਸੇ ਹੀ ਰੋਸਟ ਕਰਕੇ ਰੱਖ ਲਓ, ਆਉਂਦੇ ਜਾਂਦੇ ਦੋ ਚਾਰ ਨਾ, ਹਾਂ, ਮਖਾਣੇ ਇਹ ਤਾਂ ਤੁਸੀਂ ਆਉਂਦੇ ਜਾਂਦੇ ਨਾ ਡੱਬੀ ਚ ਪਾ ਕੇ ਰੱਖ ਲਓ, ਜਿਵੇਂ ਦਾਣੇ ਭੁੰਨ ਕੇ ਰੱਖੀਦੇ ਨੇ, ਡਰਾਈ ਕਰਕੇ ਰੋਸਟ ਕਰਕੇ ਰੱਖ ਲਓ, ਦੋ ਚਾਰ ਖਾ ਲਓ।
ਇਹਨਾਂ ਦਾ ਰੋਸਟ ਹੋਇਆਂ ਦਾ ਪਤਾ ਲੱਗੂਗਾ ਜੀ, ਇਹਨੂੰ ਬਾਹਰ ਕੱਢ ਕੇ ਜੇ ਤੁਸੀਂ ਐ ਦੱਬਦੇ ਹੋ ਨਾ, ਇਹ ਭੁਰ ਜਾਂਦੇ ਆ, ਇਹਦਾ ਮਤਲਬ ਇਹ ਪੂਰੇ ਰੋਸਟ ਹੋ ਗਏ। ਅਜੇ ਮੈਂ ਦੇਖਿਆ ਅਜੇ ਹੋਏ ਨਹੀਂ ਹੈਗੇ, ਬਸ ਉਹ ਹੈ ਮਿੰਟ ਕੁ ਦਾ ਹੀ ਕੰਮ।
ਲੋ ਜੀ, ਹੋ ਗਏ।
ਹਾਂਜੀ, ਇਹਨੂੰ ਬਸ ਰੱਖ ਲਓ। ਤੇ ਹੁਣ ਆ ਦੇਖਿਓ, ਬਹੁਤਾ ਗਰਮ ਤਾਂ ਨਹੀਂ ਹੈ ਅਲਸੀ? ਕੋਸੀ ਜੀ ਹੈ। ਬਸ ਇਹਨੂੰ ਵੀ ਹੁਣ ਅਲਸੀ ਨੂੰ ਵੀ ਆਪਾਂ ਨੇ ਗ੍ਰਾਈਂਡ ਕਰ ਲੈਣਾ। ਹੁਣ ਦੇਖਦੇ ਹਾਂ ਆਪਾਂ,
ਲਓ ਜੀ, ਬਣ ਗਿਆ ਪਾਊਡਰ ਡਰਾਈ ਫਰੂਟਾਂ ਦਾ।
ਇਹ ਅਜੇ ਵੀ ਨਹੀਂ ਹੋਏ।
ਕੋਈ ਕੋਈ ਦਾਣਾ ਸਾਫ ਰਹਿ ਗਿਆ, ਉਹ ਕੋਈ ਚੱਕਰ ਨਹੀਂ, ਆਪਾਂ ਸਾਫ ਹੀ ਖਾ।
ਹਾਂ ਹਾਂ, ਨਹੀਂ ਨਹੀਂ, ਇਹ ਤਾਂ ਸਗੋਂ ਥੋੜਾ ਜਿਹਾ ਕਰੰਚੀ ਰਹੇ ਵਧੀਆ ਰਹਿੰਦਾ।
ਹੁਣ ਅਲਸੀ ਕਰਦਾ।
ਹਾਂਜੀ, ਹੁਣ ਅਲਸੀ ਨੂੰ ਅੱਧੀ ਅੱਧੀ ਪਾ ਕੇ ਕਰੋਗੇ ਨਾ, ਇਹ ਪੂਰੀ ਹੋਣੀ ਨਹੀਂ। ਹੋ ਜੋ ਦੇਖ ਲਿਓ ਜਿਵੇਂ।
ਦੋ ਵਾਰੀਆਂ ਚ ਕਰ
ਹਾਂਜੀ, ਇਹ ਖਮਾਣੇ ਮਖਾਣੇ ਨਾ ਜੀ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦੇ ਨੇ, ਪੈਕੇਟ ਮਿਲਦਾ, ਉਹਦੇ ਚ ਥੋੜੇ ਜਿਹੇ ਡਰਾਈ ਰੋਸਟ ਕਰਕੇ ਰੱਖ ਲਓ।
ਥੋੜੇ ਖਮਾਣੇ ਨਹੀਂ ਲੈ, ਥੋੜੇ ਜਿਹੇ ਖਮਾਣੇ ਲੈ ਲਿਓ।
ਹੈ ਕੋਈ ਨਹੀਂ, ਓਲਡ ਏਜ ਮੈਟਰ ਕਰਦੀ ਹੈ ਜੀ। ਮਖਾਣਿਆਂ ਨੂੰ ਖਮਾਣੇ ਕਿਹਾ ਜਾਂਦਾ ਹੈ। ਆਪਾਂ ਨੇ ਇਹਦੇ ਚ ਪਾ ਦੇਣਾ ਦੇਸੀ ਘਿਓ। ਆ ਰਹਿ ਗਏ ਮਖਾ ਮਖਾਣੇ, ਖਮਾਣੇ ਖਮਾਣੇ ਰਹਿੰਦੇ ਆ।
ਖਮਾਣੇ ਲੈ ਗਏ। ਲੋ ਜੀ,
ਆ ਲਓ ਜੀ, ਆ ਹੁਣ ਆਪਣਾ ਹੋ ਰਿਹਾ ਹੈ।
ਗਰਮੇ ਖਮਾਣੇ ਕਿ ਠੰਡੇ ਹੋ ਗਏ?
ਨਾ, ਮਖਾਣੇ ਤਾਂ ਠੰਡੇ ਹੀ ਨੇ।
ਹੁਣ ਕਿੰਨਾ ਘਿਓ ਪਾਇਆ ਕਿ ਕੁਛ ਨਹੀਂ?
ਇਹ ਦੋ ਸੌ ਗ੍ਰਾਮ ਹੋਊਗਾ, ਇੰਨਾ ਕੀ ਸੀ, ਥੋੜਾ ਹੀ ਸੀ ਇਹਦੇ ਚ ਕੀ। ਇਹ ਹੁਣ ਸਾਰੀਆਂ ਚੀਜ਼ਾਂ ਬਸ ਜੀ ਇੱਕ ਭਾਂਡੇ 'ਚ ਇਕੱਠੀਆਂ ਕਰ ਲੈਣੀਆਂ ਨੇ, ਬੀਬਾ ਮਿਕਸ ਕਰ ਦੇਣਗੇ। ਤੇ ਗੁੜ ਕਿੱਥੇ ਹੈ ਜੀ? ਲਿਆਓ।
ਲੋ ਜੀ, ਇੱਥੇ ਆ ਗਏ ਖਮਾਣੇ।
ਖਮਾਣੇ, ਬਸ ਇਹਨੂੰ ਮਿਕਸ ਕਰ ਲਓ ਜੀ।
ਆਹ ਮੇਨ ਚੀਜ਼ ਜਿਹੜੀ ਦਿਖਾਉਣੀ ਹੈ,
ਕੀ ਆ ਦੇਖੋ ਜੀ, ਗੁੜ ਮੈਂ ਤਾਂ ਕੁੱਟ ਲਿਆ, ਤੁਸੀਂ ਕੱਦੂਕਸ ਕਰ ਲਓ, ਬਰੀਕ ਕਰ ਲਓ।
ਜਿਹੜਾ ਹੱਥ
ਘਿਓ ਗਰਮ ਕਰਕੇ ਉਹਦੇ ਵਿੱਚ ਪਾ ਲੈਣਾ। ਤੇ
ਘਿਓ ਚ ਪਾਉਣਾ, ਪਾਣੀ ਨਹੀਂ।
ਹਾਂ, ਨਾ ਪਾਣੀ ਨਹੀਂ, ਪਾਣੀ ਤਾਂ ਲਾਉਣਾ ਹੀ ਨਹੀਂ। ਬਸ ਇਸ ਨੂੰ ਨਾ, ਇਹ ਹੁਣ ਇਹਦੇ ਵਿੱਚ ਪਿਘਲ ਜਾਊਗਾ।
ਗੈਸ ਬੰਦ ਹੈ।
ਹਾਂਜੀ, ਘੱਟ ਰੱਖਿਓ ਗੈਸ ਵੀ ਇਹ ਤਾਂ ਪਿਘਲਾਉਣਾ ਹੀ ਹੈ, ਵੀ ਨਹੀਂ ਚੀੜਾ ਹੋ ਜਾਊਗਾ। ਇਹਦੇ ਨਾਲ ਵਿਚਾਲੇ ਜੇ ਬਸ ਰਲਾ ਕੇ।
ਲਓ ਜੀ, ਵਿੱਚੇ ਮੈਂ ਪਾਤਾ ਨਾਰੀਅਲ ਦਾ ਬਰਾਦਾ ਪਾਉਣਾ ਸੀ। ਹਾਂ, ਨਾਰੀਅਲ ਜਿਹੜਾ ਕੱਦੂਕਸ ਕਰਿਆ ਸੀ।
ਹਾਂਜੀ ਹਾਂਜੀ, ਹਾਂ ਹਾਂ, ਠੀਕ ਹੈ।
ਇੰਨੀ ਦੇਰ ਚ ਮੈਂ ਗੁੜ ਪਾਉਣ ਤੋਂ ਪਹਿਲਾਂ ਪਹਿਲਾਂ ਸਾਰਾ ਮਿਕਸ ਕਰ ਲਓ ਪਹਿਲਾਂ ਹੀ, ਨਹੀਂ ਤਾਂ ਫਿਰ ਇੱਕਦਮ ਹੀ ਉਹਦੇ ਨਾਲ ਕਿਤੇ ਜ਼ਿਆਦਾ ਚਿੱਕਾ ਜਿਹਾ ਹੋ ਜਾਊਗਾ।
ਹਾਂ, ਇਹਨੂੰ ਵਿਚਾਲੇ ਉਹ ਕਰ ਦਿਓ ਟੋਆ।
ਕੀ ਲਓ,
ਐਂ ਸੀਗਾ ਮੈਨੂੰ ਤਾਂ ਲੱਗਦਾ ਉਹਦਾ।
ਬਸ ਕਰ ਦੋ, ਨਹੀਂ ਤਾਂ ਫਿਰ ਇਹਨੇ ਪਾਪੜੀ ਬਣ ਜੂਗੀ ਤੁਹਾਡੀ।
ਹੱਥ ਨਾਲ ਰਲਾ ਦਾਂਗੇ ਬਸ ਜੀ।
ਰਲਾਵਾਂਗੇ ਤਾਂ ਹੱਥ ਨਾਲ ਹੀ, ਪਰ ਉਦੋਂ ਮੈਂ ਇਕੱਠਾ ਨਾ ਹੋਵੇ।
ਹਟ ਜਾਓ ਬਸ। ਆ ਕੱਟ ਕੜਛੀ ਕੱਢ ਲਓ ਵਿੱਚ, ਉੱਤੋਂ ਕੜਛੀ ਨਾਲ ਨਾ ਹਿਲਾ ਦਿਓ, ਹੱਥ ਨਾਲ।
ਉਹਦੇ ਮੱਚ ਜਾਣਾ ਹੱਥ,
ਹਾਂ, ਕਿਤੇ ਗਲਤੀ ਨਾਲ ਵੀ ਲਾ ਲਿਓ ਨਾ ਹੱਥ।
ਹੀਟ ਬਹੁਤ ਹੈ ਗੁੜ 'ਚ।
ਹਾਂ,
ਲਓ ਜੀ, ਪਿਘਲ ਕੇ ਪਿਘਲਾ ਕੇ ਗੁੜ ਆਪਾਂ ਵਿੱਚ ਬਣਾ ਲਿਆ ਸੀ ਟੋਆ।
ਘਿਓ ਚ ਪਿਘਲਾ ਲਿਆ ਸੀ ਜੀ,
ਹਾਈ ਹੀਟ ਤੇ ਨਾ ਕਰਿਓ, ਨਹੀਂ ਤਾਂ ਚਿੱਟਾ ਹੋ ਜਾਊਗਾ। ਲੋ ਹੀਟ ਤੇ ਪਿਘਲਾਉਣਾ ਬਸ। ਤੇ ਬਸ ਫਿਰ
ਮਿਕਸ ਕਰ ਲੈਣਾ। ਤੱਤਾ ਹੋਵੇ, ਪਿੰਨੀ ਨਹੀਂ ਬਣਾਉਣੀ। ਫਿਰ ਅੱਛੀ ਤਰ੍ਹਾਂ ਮਸਲ ਕੇ ਨਾ ਇਹਦੇ ਵਿੱਚ ਥੋੜੀ ਜਿਹੀ ਇੱਥੇ ਇਲਾਇਚੀ ਰੱਖੀ ਸੀ ਮੈਂ, ਆਹ ਖੁਸ਼ਬੂ ਲਈ ਥੋੜੀ ਜਿਹੀ
ਹੱਥ ਲਾਉਣ ਵਾਲੀ ਤਾਂ ਗਲਤੀ ਕਰਨੀ ਨਹੀਂ, ਇਹ ਤਾਂ ਬਹੁਤ ਜ਼ਿਆਦਾ ਹੀਟ ਹੁੰਦੀ ਹੈ। ਥੋੜੀ ਜਿਹੀ ਇਲਾਇਚੀ ਪਾਊਡਰ ਪਾਤਾ ਆਪਾਂ ਵਿੱਚ।
ਹੁੰਦੀ ਹੈ। ਚਲੋ,
ਲਓ
ਹੁਣ ਰਹਿ ਗਿਆ ਜੀ ਬੱਚਿਆਂ ਦਾ ਕੰਮ। ਇਹ ਬਣਾਉਣਗੇ ਜੀ ਪਿੰਨੀਆਂ।
ਇਹਨੂੰ ਛੇਤੀ ਕਰ ਲੈਣਾ, ਕਿਉਂਕਿ ਨਹੀਂ ਤਾਂ ਜੇ ਜੰਮ ਵੀ ਗਿਆ ਤਾਂ ਫਿਰ ਇਹਨੇ ਮਿਕਸ ਨਹੀਂ ਹੋਣਾ। ਗੁੜ ਨਾਲ ਦੀ ਨਾਲ ਇਹ ਮਿਕਸ ਕਰ ਲੈਣਾ ਅੱਛੀ ਨਾਲ, ਤੇ ਹੱਥ ਲਾਉਣ ਵਾਲੀ ਗਲਤੀ ਨਹੀਂ ਕਰਨੀ, ਕਿਉਂਕਿ ਬਹੁਤ ਜ਼ਿਆਦਾ ਹੀਟ ਹੈ ਵਿੱਚ।
ਨਹੀਂ, ਅਜੇ ਤਾਂ ਬਸ ਆਹ ਇਹਦੇ ਨਾਲ ਰਲਾਤਾ ਜੀ, ਜਦੋਂ ਵੱਟੋਗੇ ਆਹ
ਲਓ ਜੀ, ਭਾਵੇਂ ਤੁਸੀਂ ਇਹਨਾਂ ਦੀ ਪੰਜੀਰੀ ਰੱਖ ਲਓ ਤੇ ਭਾਵੇਂ ਤੁਸੀਂ ਲੱਡੂ ਬਣਾ ਲਓ, ਇਹ ਤੁਹਾਡੀ ਮਰਜ਼ੀ ਹੈ।
ਇਹਦੇ ਤੋਂ ਦੀ ਜੀ ਖਾ ਕੇ ਪਾਣੀ ਨਹੀਂ ਪੀਣਾ ਫਿਰ ਥੋੜੀ ਦੇਰ। ਦੇਖਾਂ ਹੱਥ ਲਾ ਕੇ।
ਲਓ ਜੀ, ਬੜਾ ਸੋਹਣਾ ਬਣਿਆ ਇਹ ਤਾਂ।
ਤੇ ਮੈਨੂੰ ਦੇਖਣ 'ਚ ਹੀ ਬੜਾ ਸੋਹਣਾ ਲੱਗ ਰਿਹਾ।
ਬਸ ਠੀਕ ਹੈ, ਬਣ ਗਿਆ।
ਹੋ ਗਿਆ ਹੁਣ ਤਾਂ ਠੀਕ, ਹੁਣ ਨਹੀਂ ਜ਼ਿਆਦਾ ਗਰਮ ਨਹੀਂ ਹੈਗਾ, ਥੋੜਾ ਜਿਹਾ ਹਜੇ ਵੀ ਹੈਗਾ ਤਾਂ ਹੈ।
ਹਾਂ, ਥੋੜਾ ਜਿਹਾ ਹੀ ਗਰਮ ਹੈ ਹੁਣ ਤਾਂ। ਹਾਂ, ਵਿੱਚ ਚਾਹ ਪਾ ਦਿਓ ਬੇਟਾ, ਲਓ।
ਲਓ ਜੀ, ਹੁਣ ਆਪਾਂ ਪਾ ਦੇਣੀ ਆ ਦਾਖਾਂ।
ਉੱਪਰੋਂ ਦੀ ਦਾਖਾਂ ਸਾਬਤ ਹੀ ਪਾ ਦੇਣੀਆਂ ਨੇ ਜੀ।
ਜੇ ਤੁਹਾਨੂੰ ਟੇਸਟ ਨਾ ਹੋਵੇ ਦਾਖਾਂ ਦਾ, ਕਈ ਲੋਕ ਬਹੁਤ ਲੋਕਾਂ ਨੂੰ ਪਸੰਦ ਨਹੀਂ ਹੁੰਦੀ, ਬਟ ਸੋਰਸ ਆਫ ਐਨਰਜੀ ਹੈ ਇਹ, ਬਹੁਤ ਬਹੁਤ ਐਨਰਜੀ ਹੁੰਦੀ ਹੈ ਇਹਨਾਂ 'ਚ।
ਹਾਂ, ਫਿਰ ਨਾ ਪਾਓ। ਹਾਂ, ਇਹ ਆਪਸ਼ਨਲ ਹੈ, ਪਾਉਣੀਆਂ ਪਾਓ, ਨਹੀਂ ਪਾਉਣੀਆਂ। ਹਾਂ, ਮੈਨੂੰ ਬਹੁਤ ਅੱਛੀਆਂ ਲੱਗਦੀਆਂ ਨੇ, ਮੈਂ ਹਰ ਇੱਕ ਚੀਜ਼ 'ਚ ਪਾ ਦਿੰਦੀ ਹਾਂ, ਪਰ ਆਪਦੀ ਆਪਦੀ ਲਾਈਕਿੰਗ ਹੈ ਜੀ। ਲੈ ਭੈਣੇ, ਦੇਖੋ ਜੇ ਵੱਟ ਸਕਦੇ ਹੋ, ਜੇ ਉਹ ਐ ਲੱਗਦਾ ਥੋੜਾ ਭੁਰਭੁਰ ਹੈ ਤਾਂ ਮਾੜਾ ਜਿਹਾ ਘਿਓ ਹੋਰ ਪਾ ਲਓ, ਨਹੀਂ ਫੇਰ ਬਸ ਠੀਕ ਹੈ।
ਵੱਟਦਾ ਲੱਡੂ ਫਿਰ ਲੱਡੂ ਵੱਟ ਲੱਗ ਗਏ। ਇਹ ਨਾ ਜਦੋਂ ਤੁਸੀਂ ਲੱਡੂ ਬਣਾਓਗੇ, ਇਹ ਥੋੜ੍ਹੀ ਜਿਹੀ ਜ਼ਿਆਦਾ ਜ਼ੋਰ ਜਿਹਾ ਲਾ ਕੇ ਦੱਬਣੀ ਪਊਗੀ ਇੱਕ ਵਾਰੀ, ਨਹੀਂ ਤਾਂ ਤੁਹਾਨੂੰ ਐਂ ਲੱਗੂਗਾ ਵੀ ਇਹ ਤਾਂ ਬਣ ਨਹੀਂ ਰਹੀ, ਇਹ ਤਾਂ ਪੰਜੀਰੀ ਹੈ ਨਾ। ਮੈਨੂੰ ਵੀ ਲੱਗਿਆ ਸੀ ਬਣ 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 ਜਾਣਗੇ ਤੇ ਬਣਦੇ ਆ। ਦੇਖੋ, ਐਂ ਪੂਰਾ ਟਾਈਟ ਜਿਹਾ ਤੁਸੀਂ ਇੱਕ ਵਾਰੀ ਸ਼ੁਰੂ ਕਰੋਗੇ ਨਾ, ਪੂਰਾ ਟਾਈਟ ਟਾਈਟ ਦੱਬ ਕੇ ਤੇ ਫੇਰ ਬਣਨਗੇ। ਕੁਛ ਇਹ ਗਰਮ ਵੀ ਆ ਹਾਲੇ, ਜਿਵੇਂ ਜਿਵੇਂ ਘਿਓ ਠੰਡਾ ਹੋਈ ਜਾਂਦਾ ਉਵੇਂ ਫਿਰ ਜੰਮਣਾ ਸ਼ੁਰੂ ਹੋ ਜਾਂਦਾ ਨਾ।
ਐਂ ਬਣ ਜਾਂਦੀਆਂ ਨੇ ਜੀ ਪਿੰਨੀਆਂ ਤਾਂ ਬਣ।
ਲਓ ਜੀ, ਬਣ ਗਈ। ਹੁਣ ਭਰ ਦਿੰਦੇ ਆਪਾਂ ਥਾਲ। ਤੁਸੀਂ ਪਲੱਸ ਮਾਈਨਸ ਕਰ ਸਕਦੇ ਹੋ, ਜੇ ਬੱਚਿਆਂ ਵਾਲਾ ਘਰ ਹੈ ਥੋੜ੍ਹਾ ਜਿਹਾ ਵੱਧ ਮਿੱਠਾ ਪਾ ਲਿਓ। ਅਸੀਂ ਪੰਜ ਸੌ ਗ੍ਰਾਮ ਅਲਸੀ 'ਚ ਚਾਰ ਸੌ ਗ੍ਰਾਮ ਗੁੜ ਪਾਇਆ ਲਗਭਗ, ਮਿਣ ਕੇ ਅੰਦਾਜ਼ੇ ਨਾਲ। ਤੁਹਾਨੂੰ ਜੇ ਲੱਗੂਗਾ ਵੀ ਮਿੱਠਾ ਹੋਰ ਚਾਹੀਦਾ ਜਾਂ ਮਿੱਠੇ ਦੇ ਜ਼ਿਆਦਾ ਦੇ ਸ਼ੌਕੀਨ ਹੋ ਤਾਂ ਤੁਸੀਂ ਮਿੱਠਾ ਐਡ ਔਨ ਕਰ ਸਕਦੇ ਹੋ, ਬਰਾਬਰ ਬਰਾਬਰ ਮਿੱਠਾ ਵੀ ਪਾ ਸਕਦੇ ਹੋ ਤੁਸੀਂ, ਪੰਜ ਸੌ ਪੰਜ ਸੌ ਗ੍ਰਾਮ, ਕਿਉਂਕਿ ਗੁੜ 'ਚ ਵੀ ਆਇਰਨ ਹੀ ਹੁੰਦਾ ਇਹ ਤਾਂ।
ਹਾਂ, ਬਰਾਬਰ ਹੀ ਪਾਉਂਦੇ ਆ ਪਰ ਆਪਾਂ। ਹਾਂ
ਤੇ ਸ਼ੂਗਰ ਸ਼ਾਗਰ ਵਾਲੇ ਬੰਦੇ ਨੂੰ ਥੋੜ੍ਹਾ ਜਿਹਾ ਹੁੰਦਾ ਵੀ ਗੁੜ ਜਿਹੜਾ ਹੈ ਉਹ ਮਿੱਠਾ ਜਿਹੜਾ ਨਹੀਂ ਖਾ ਸਕਦਾ ਬੰਦਾ। ਠੀਕ ਹੈ, ਪਿੰਨੀਆਂ ਖਾ ਲਿਆ ਆਪਾਂ ਭਰ।
ਹਾਂ ਹਾਂ ਦੇਖਿਓ, ਦੱਸਿਓ ਤੁਹਾਨੂੰ ਪਸੰਦ ਆਈਆਂ, ਠੀਕ ਬਣ ਗਈਆਂ।
Thank you to ਮਾਮਾ। ਜਿਹੜੇ ਤੁਹਾਡੇ ਵੀ ਬੇਬੇ ਹੈਗੀ ਆ ਤਾਂ ਬੇਬੇ ਨੂੰ ਹਵਾ ਦੇ ਕੇ ਰੱਖਿਆ ਕਰੋ।
ਹਵਾ 'ਚ ਹਵਾ 'ਚ ਬੇਬਿਆਂ ਬਹੁਤ ਕੰਮ ਕਰਦੀਆਂ ਨੇ ਫਿਰ।
ਬੇਬੇ ਬਾਪੂ ਹਵਾ ਬਹੁਤ ਛੇਤੀ ਖਾਂਦੇ ਆ, ਸਾਡਾ ਬਾਪੂ ਘੱਟ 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 ਖਾਂਦਾ।
ਹਾਂ, ਹਵਾ ਨਾਲ ਨਾ ਸਰੀਰ ਹੌਲਾ ਹੋ ਜਾਂਦਾ, ਫਿਰ ਉੱਡਦਾ ਹੀ ਫਿਰਦਾ।
ਚਲੋ ਜੀ, ਓਕੇ ਜੀ, ਬਣਾਓ, ਖਾਓ ਪਿਆਰ ਨਾਲ, Enjoy ਕਰੋ, ਮੌਜਾਂ ਕਰਦੇ ਰਹੋ।
ਨਹੀਂ, ਬਹੁਤ ਅੱਛੀ ਹੈ ਜੀ ਮੇਰੀ ਬੇਟੀ।
ਇੱਕੋ ਹੀ ਲਾਈਫ ਹੈ, ਉਹਨੂੰ ਆਪਾਂ ਜੈਲਸੀ 'ਚ ਖਰਾਬ ਨਹੀਂ ਕਰਨਾ, ਲੜ ਭਿੜ ਕੇ ਨਹੀਂ ਖਰਾਬ ਕਰਨੀ, Enjoy ਕਰਨਾ ਤੇ ਸੋਹਣੇ ਸੋਹਣੇ ਲੱਡੂ ਬਣਾ ਕੇ ਖਾਣੇ ਆ।
ਜੈਲਸੀ ਤਾਂ ਕਰਨੀ ਨਹੀਂ।
ਠੀਕ ਹੈ ਜੀ, ਮਿਲਾਂਗੇ ਫਿਰ ਅਗਲੀ ਰੈਸਪੀ ਤੇ, ਅਗਲੀ ਵੀਡੀਓ 'ਚ।